ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ ਤੇ ਸਾਢੇ ਕੁ ਪੰਜ ਮਿੰਟ ਦਾ ਸਮਾਂ ਕੱਢ ਕੇ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਸਾਰੀਆਂ ਬੀਤੇ ਸਮੇਂ ਦੀਆਂ ਜਿਹੜੀਆਂ ਯਾਦਾਂ ਨੇ ਉਹ ਤੁਹਾਡੀਆਂ ਤਾਜ਼ਾ ਹੋ ਜਾਣਗੀਆਂ। ਬੇਸ਼ੱਕ ਮੌਜੂਦਾ ਸਮੇਂ ਦੇ ਵਿੱਚ ਸਾਡੇ ਕੋਲ ਲੱਖ ਸੁੱਖ ਸਹੂਲਤਾਂ ਹੋਣ, ਪਰ ਬੀਤੇ ਸਮੇਂ ਦੀਆਂ ਜਿਹੜੀਆਂ ਯਾਦਾਂ ਨੇ ਉਹ ਸਾਨੂੰ ਸਕੂਨ ਦਿੰਦੀਆਂ ਨੇ। ਦੋਸਤੋ, ਮੌਜੂਦਾ ਸਮਾਂ ਚੱਲ ਰਿਹਾ ਹੈ ਭੱਜ ਦੌੜ ਵਾਲਾ, ਕਾਰਾਂ ਕੋਠੀਆਂ ਵਾਲਾ, ਪਰ ਜਦੋਂ ਕਿਤੇ ਇੱਦਾਂ ਦੀਆਂ ਚੀਜ਼ਾਂ ਤੇ ਝਾਤ ਪੈਂਦੀ ਆ ਜਿੱਥੇ ਕੱਚੇ ਘਰ, ਕੱਚੀਆਂ ਪਹੀਆਂ, ਕੱਚੀਆਂ ਗਲੀਆਂ ਦੇਖਣ ਨੂੰ ਮਿਲਦੀਆਂ ਨੇ, ਤਾਂ ਇੱਕ ਦੋ ਪਲ ਦੇ ਵਾਸਤੇ ਜ਼ਿੰਦਗੀ ਰੁਕ ਜਾਂਦੀ ਆ। ਜ਼ਿਲ੍ਹਾ ਸ਼੍ਰੀ ਗੰਗਾਨਗਰ ਤੇ ਤਹਿਸੀਲ ਸੂਰਤਗੜ੍ਹ ਦੇ ਨੇੜੇ ਪੈਂਦਾ ਇਹ ਪਿੰਡ ਪਦਮਪੁਰਾ ਹੈ, ਜਿਹੜਾ ਦੋਸਤੋ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਸ ਪਿੰਡ ਦੇ ਵਿੱਚ ਜਿੱਥੇ ਬਹੁਤ ਸਾਰੇ ਪੱਕੇ ਮਕਾਨ ਨੇ, ਉੱਥੇ ਬਹੁਤ ਸਾਰੇ ਕੱਚੇ ਘਰ ਵੀ ਅੱਜ ਵੀ ਦੇਖਣ ਨੂੰ ਮਿਲਦੇ ਨੇ। ਦੋਸਤੋ, ਇਸ ਵੀਡੀਓ ਦੇ ਵਿੱਚ ਜਿਹੜਾ ਤੁਸੀਂ ਇਹ ਘਰ ਦੇਖ ਰਹੇ ਹੋ, ਖੁੱਲ੍ਹਾ ਡੁੱਲ੍ਹਾ ਵਿਹੜਾ, ਕੱਚਾ ਘਰ ਸਾਰੇ ਦਾ ਸਾਰਾ। ਇਸ ਵੀਡੀਓ ਦੇ ਰਾਹੀਂ ਅਸੀਂ ਕੋਸ਼ਿਸ਼ ਕੀਤੀ ਆ ਉਹਨਾਂ ਸਾਰੇ ਕੱਚੇ ਘਰਾਂ ਨੂੰ ਕਵਰ ਕਰਨ ਦੀ ਜਿਹੜੇ ਇਸ ਪਿੰਡ ਦੇ ਵਿੱਚ ਅੱਜ ਵੀ ਆਬਾਦ ਨੇ। ਦੋਸਤੋ, ਇਹਨਾਂ ਜਿਹੜੇ ਕੱਚੇ ਘਰਾਂ ਦੀ ਟੌਰ ਆ ਉਹ ਵੱਖਰੇ ਤਰ੍ਹਾਂ ਦੀ ਆ। ਅੱਜ ਤੋਂ ਤਕਰੀਬਨ ਚਾਲੀ ਪੰਜਾਹ ਸਾਲ ਪਿੱਛੇ ਨਿਗਾਹ ਮਾਰੀਏ ਤਾਂ ਇਸ ਤਰ੍ਹਾਂ ਦੇ ਜਿਹੜੇ ਪਿੰਡ ਹੁੰਦੇ ਸੀ, ਕੱਚੀਆਂ ਗਲੀਆਂ ਤੇ ਕੱਚੀਆਂ ਵੱਡੇ ਵੱਡੇ ਘਰਾਂ ਦੀਆਂ ਕੰਧਾਂ ਹੁੰਦੀਆਂ ਸੀ, ਕੱਚੀਆਂ ਹਵੇਲੀਆਂ ਹੁੰਦੀਆਂ ਸੀ। ਉਹ ਚੀਜ਼ਾਂ ਦੋਸਤੋ ਜਦੋਂ ਝਾਤ ਮਾਰਦੇ ਆ ਪਿੱਛੇ ਤਾਂ ਉਹਨਾਂ ਦਿਨਾਂ ਨੂੰ ਹਰ ਬੰਦਾ ਯਾਦ ਕਰਦਾ ਹੈ, ਜਿਹੜੀਆਂ ਚੀਜ਼ਾਂ ਅੱਖੀਂ ਵੇਖੀਆਂ ਸੀ। ਅੱਜ ਸਮਾਂ ਬਦਲ ਚੁੱਕਿਆ ਹੈ, ਬੇਸ਼ੱਕ ਅਸੀਂ ਬਹੁਤ ਸਾਰੀ ਤਰੱਕੀ ਕਰ ਲਈ, ਪਰ ਹਰ ਇੱਕ ਬੰਦਾ ਜਿਹੜਾ ਉਹ ਬੀਤੇ ਸਮੇਂ ਦੀਆਂ ਜਦੋਂ ਚੀਜ਼ਾਂ ਨੂੰ ਦੇਖਦਾ ਤਾਂ ਇੱਕਦਮ ਜਿਹੜੀ ਜ਼ਿੰਦਗੀ ਆ ਉਹ ਪਿੱਛੇ ਚਲੀ ਜਾਂਦੀ ਆ ਤੇ ਇਹਨਾਂ ਚੀਜ਼ਾਂ ਨੂੰ ਵੇਖ ਕੇ ਅੱਜ ਵੀ ਸਕੂਨ ਮਿਲਦਾ ਹੈ। ਇਸ ਪਿੰਡ ਦੇ ਵਿੱਚ ਦੋਸਤੋ ਜਿਹੜਾ ਮਾਹੌਲ ਉਹ ਸਾਰਾ ਪੁਰਾਣਾ ਹੀ ਦੇਖਣ ਨੂੰ ਮਿਲੇਗਾ। ਜਿਸ ਤਰ੍ਹਾਂ ਜਦੋਂ ਦੀਵਾਲੀ ਦਾ ਤਿਉਹਾਰ ਹੁੰਦਾ ਤਾਂ ਇਹਨਾਂ ਘਰਾਂ ਨੂੰ ਇਹ ਲੋਕ ਕਲੀ ਵਗੈਰਾ ਕਰਦੇ ਆ ਤੇ ਗੋਹੇ ਮਿੱਟੀ ਦੇ ਨਾਲ ਲਿੰਬ ਪੋਚ ਕੇ ਰੱਖਦੇ ਆ। ਇਹ ਦੋਸਤੋ ਤੁਸੀਂ ਗਲੀ ਵੀ ਨਾਲ ਦੇਖ ਰਹੇ ਹੋ, ਸਾਰੀ ਕੱਚੀ ਗਲੀ ਆ ਤੇ ਇਹਦੇ ਨਾਲ ਨਾਲ ਇਹ ਜਿੰਨੇ ਘਰ ਨੇ ਤਕਰੀਬਨ ਜਿੱਥੋਂ ਤੱਕ ਵੀ ਤੁਹਾਡੀ ਨਿਗਾਹ ਜਾਂਦੀ ਹੋਵੇਗੀ ਸਾਰੇ ਦੇ ਸਾਰੇ ਕੱਚੇ ਘਰ ਦਿਖਾਈ ਦਿੰਦੇ ਆ। ਇੱਥੇ ਕਿੱਕਰਾਂ ਦੇ ਰੁੱਖ ਆ, ਕੁਝ ਖੁੱਲ੍ਹੀਆਂ ਡੁੱਲੀਆਂ ਥਾਵਾਂ ਨੇ ਪਿੰਡ ਦੇ ਵਿੱਚ। ਇਸ ਪਿੰਡ ਦੇ ਵਿੱਚ ਦੋਸਤੋ ਜਦੋਂ ਇੱਕ ਗੇੜਾ ਕੱਢੀਦਾ ਤਾਂ ਇੱਕ ਵੱਖਰੀ ਤਰ੍ਹਾਂ ਦਾ ਜਿਹੜਾ ਸਕੂਨ ਮਿਲਦਾ। ਇਹ ਪਿੰਡ ਜਿਸ ਤਰ੍ਹਾਂ ਸ਼ਹਿਰ ਤੋਂ ਵੀ ਥੋੜ੍ਹਾ ਦੂਰ ਆ ਤੇ ਇੱਥੇ ਜਿਸ ਤਰ੍ਹਾਂ ਬਹੁਤ ਸਾਰਾ ਸਾਧਨ, ਉਹਨਾਂ ਦੀ ਗਿਣਤੀ ਵੀ ਨਾ ਮਾਤਰ ਆ। ਇਸ ਕਰਕੇ ਇਸ ਪਿੰਡ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਸਕੂਨ, ਸ਼ਾਂਤੀ ਆ, ਉਹ ਦੇਖਣ ਨੂੰ ਮਿਲਦੀ ਆ। ਦੋਸਤੋ, ਅਸੀਂ ਇਸ ਪਿੰਡ ਦੀਆਂ ਵੱਖੋ ਵੱਖ ਜਿਹੜੀਆਂ ਕਲਿੱਪਾਂ ਨੇ ਉਹ ਇਕੱਠੀਆਂ ਕਰਕੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਕਿ ਹਰ ਬੰਦਾ ਜਿਹੜੀਆਂ ਬੀਤੇ ਸਮੇਂ ਦੀਆਂ ਯਾਦਾਂ ਨੇ ਉਹ ਅਸੀਂ ਜ਼ਿਆਦਾਤਰ ਕਿਸੇ ਨਾ ਕਿਸੇ ਜ਼ਰੀਏ ਦੇਖਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਹ ਚੀਜ਼ਾਂ ਦੋਸਤੋ ਅੱਜ ਜਿਹੜੀਆਂ ਰਿਕਾਰਡ ਕਰਕੇ ਆਪਾਂ ਸਾਂਝੀਆਂ ਕਰ ਰਹੇ ਹਾਂ, ਆਉਣ ਵਾਲੇ ਸਮੇਂ ਦੇ ਵਿੱਚ ਇਹ ਸਿਰਫ ਆਪਾਂ ਨੂੰ ਵੀਡੀਓ ਦੇ ਰਾਹੀਂ ਦੇਖਣ ਨੂੰ ਮਿਲਣਗੀਆਂ, ਕਿਉਂਕਿ ਹੌਲੀ ਹੌਲੀ ਕਰਕੇ ਜਿਹੜਾ ਸਮਾਂ ਬਦਲਦਾ ਤੇ ਬਦਲਦੇ ਸਮੇਂ ਦੇ ਨਾਲ ਆ ਜਿਹੜਾ ਹਰ ਬੰਦਾ ਤਰੱਕੀ ਵੀ ਕਰਦਾ, ਤਾਂ ਇਹਨਾਂ ਕੱਚੇ ਘਰਾਂ ਦੀ ਥਾਂ ਵੀ ਆਉਣ ਵਾਲੇ ਸਮੇਂ ਨੇ ਪੱਕੇ ਘਰਾਂ ਨੇ ਲੈ ਲੈਣੀ ਆ, ਤਾਂ ਇਹਨਾਂ ਚੀਜ਼ਾਂ ਨੇ ਵੀ ਇੱਕ ਦਿਨ ਖਤਮ ਹੋ ਜਾਣਾ। ਪਰ ਅੱਜ ਇਹ ਚੀਜ਼ਾਂ ਦੋਸਤੋ ਦੇਖਣ ਨੂੰ ਮਿਲਦੀਆਂ ਨੇ ਤੇ ਸਾਡੀ ਕੋਸ਼ਿਸ਼ ਹੁੰਦੀ ਆ ਕਿ ਵੱਧ ਤੋਂ ਵੱਧ ਜਿਹੜੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਨੇ ਉਹਨਾਂ ਨੂੰ ਕਵਰ ਕਰੀਏ ਤੇ ਕਵਰ ਕਰਕੇ ਤੁਹਾਡੇ ਤੱਕ ਪਹੁੰਚਾਈਏ। ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਤਾਂ ਕਮੈਂਟ ਜ਼ਰੂਰ ਕਰਿਆ ਜੇ ਤੇ ਇਸ ਵੀਡੀਓ ਨੂੰ ਆਪਣੇ ਵੱਧ ਤੋਂ ਵੱਧ ਜਿਹੜੇ ਦੋਸਤ ਮਿੱਤਰ ਤੁਹਾਡੇ ਨਾਲ ਸੋਸ਼ਲ ਮੀਡੀਆ ਦੇ ਰਾਹੀਂ ਜੁੜੇ ਆ ਉਹਨਾਂ ਤੱਕ ਅੱਗੇ ਸਾਂਝਾ ਜ਼ਰੂਰ ਕਰਿਆ ਜੇ, ਕਿਉਂਕਿ ਦੋਸਤੋ ਜਿਹੜੀਆਂ ਇਸ ਤਰ੍ਹਾਂ ਦੀਆਂ ਵੀਡੀਓ ਨੇ ਉਹ ਬਹੁਤ ਮੁਸ਼ਕਲ ਦੇ ਨਾਲ ਕਦੇ ਕਦਾਈ ਦੇਖਣ ਨੂੰ ਮਿਲਦੀਆਂ ਨੇ। ਜ਼ਿਆਦਾਤਰ ਅੱਜ ਕੱਲ੍ਹ ਕੱਚੀਆਂ ਘਰਾਂ ਦੀਆਂ ਕੱਚੀਆਂ ਥਾਵਾਂ ਦੇ ਸੈੱਟ ਵਗੈਰਾ ਤਾਂ ਬਹੁਤ ਵੇਖਣ ਨੂੰ ਮਿਲਦੇ ਆ, ਪਰ ਜੇਕਰ ਆਪਾਂ ਓਰੀਜਨਲ ਗੱਲ ਕਰੀਏ ਕਿ ਇੱਕ ਕੱਚਾ ਪਿੰਡ, ਕੱਚੇ ਘਰ ਦੇਖਣੇ ਨੇ, ਤਾਂ ਉਹ ਦੋਸਤੋ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਮਿਲਣਗੇ। ਦੋਸਤੋ, ਹੋਰ ਵੀ ਸਾਡੀਆਂ ਵੀਡੀਓ ਦੇਖਣ ਦੇ ਲਈ ਸਾਡੇ ਇਸ YouTube channel ਨੂੰ ਸਬਸਕ੍ਰਾਈਬ ਕਰਿਓ ਤੇ ਦੋਸਤ ਮਿੱਤਰਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਦੋਸਤੋ, ਤੁਹਾਡੇ ਕਮੈਂਟ ਤੇ ਤੁਹਾਡੇ ਦੁਆਰਾ ਅੱਗੇ ਲੋਕਾਂ ਤੱਕ ਕੀਤਾ ਗਿਆ ਜਿਹੜਾ ਚੈਨਲ ਆ ਉਸ ਦੇ ਨਾਲ ਜਿਹੜਾ ਸਾਨੂੰ ਅੱਗੇ ਹੋਰ ਕੰਮ ਕਰਨ ਦਾ ਹੌਸਲਾ ਅਫਜ਼ਾਈ ਮਿਲਦਾ ਹੈ। ਜਲਦੀ ਦੋਸਤੋ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਤੁਸੀਂ ਆਨੰਦ ਮਾਣੋ ਇਸ ਵੀਡੀਓ ਦਾ। ਧੰਨਵਾਦ।